ਬਰਗਰ ਖਾਣੇ ਫालतੂ ਬਾਥੂ ਪਾ ਕੇ ਬਣਿਆ ਏ ਸਾਗ ਸੱਜਣਾ ਹਿੰਮਤ ਦਲੇਰੀ ਕੁਰਬਾਨੀ ਜਜ਼ਬਾ ਪਿਆਰ ਦਾ ਹੀ ਦੂਜਾ ਨਾ ਪੰਜਾਬ ਸੱਜਣਾ ਹਿੰਮਤ ਦਲੇਰੀ ਕੁਰਬਾਨੀ ਜਜ਼ਬਾ ਪਿਆਰ ਦਾ ਹੀ ਦੂਜਾ ਨਾ ਪੰਜਾਬ ਸੱਜਣਾ ਇੱਥੇ ਕਿੰਨੇ ਹੀ ਬੰਦਗੀ ਦੇ ਆਸਰ ਕਬੀਰ ਤਰ ਗਿਆ ਇੱਕ ਨਾਨਕੀ ਦਾ ਵੀਰ ਨਹੀਂ ਉਹ ਟਾਣਾ ਭੁੱਲਿਆ ਦੂਜਾ ਬਾਲਾ ਮਰਦਾਨਾ ਤੇਰੇ ਬਾਬ ਸੱਜਣਾ ਹਿੰਮਤ ਦਲੇਰੀ ਕੁਰਬਾਨੀ ਜਜ਼ਬਾ ਪਿਆਰ ਦਾ ਹੀ ਦੂਜਾ ਨਾ ਪੰਜਾਬ ਸੱਜਣਾ ਹਿੰਮਤ ਦਲੇਰੀ ਕੁਰਬਾਨੀ ਜਜ਼ਬਾ ਪਿਆਰ ਦਾ ਹੀ ਦੂਜਾ ਨਾ ਪੰਜਾਬ ਸੱਜਣਾ ਬਾਬੇ ਬੁੱਲੇ ਦੀਆਂ ਨੇ ਕੱਕ ਸਿਕਾਰ ਬਾਬੂ ਜੀ ਦਾ ਛੰਦ ਚੰਗਾ ਮੂ ਤੋਂ ਨਹੀਂ ਲੱਥਦਾ ਬਾਬੇ ਸ਼ੌਂਕੀ ਦੀਆਂ ਵਾਰਾਂ ਉੱਤੇ